ਇਹ ਉਹ ਨਿਊਜ਼ ਰੂਮ ਸੀਗਾ ਜਿੱਥੋਂ ਅ, ਜਿੱਥੇ ਐਡੀਟਰਸ, ਐਂਕਰਸ ਆਪਣਾ ਕੰਮਕਾਰ ਸਾਰਾ ਕਰਦੇ ਨੇ ਔਰ ਇੱਥੋਂ ਹੀ ਉਸ ਨੌਜਵਾਨ ਨੂੰ ਪਹਿਲਾਂ ਤੁਸੀਂ C C T V ਤਸਵੀਰਾਂ ਦੇ ਵਿੱਚ ਵੀ ਦੇਖ ਰਹੇ ਹੋਵੋਗੇ, ਤੁਹਾਨੂੰ ਆ ਕੇ ਮਿਲਦੇ ਨੇ। ਪਹਿਲਾਂ ਕਿੰਨੇ ਜਾਣੇ ਗੱਡੀ ਤੋਂ ਉਤਰੇ, ਫਿਰ ਤੁਹਾਨੂੰ ਆ ਕੇ ਮਿਲਦੇ ਨੇ?
ਮੈਂ ਬਾਹਰ ਖੜਾ ਸੀ ਮੇਨ ਗੇਟ ਤੇ, ਕਹਿੰਦਾ ਗੁਰਪਿਆਰ ਸਿੰਘ ਨੂੰ ਮਿਲਣਾ ਹੈ, ਉਹ ਸਾਡਾ ਭਰਾ ਹੈ, ਉਹ ਘਰੋਂ ਲੜ ਕੇ ਆਇਆ ਹੈ ਤੇ ਫੋਨ ਸਾਡਾ ਚੱਕ ਨਹੀਂ ਰਿਹਾ।
ਹੂੰ ਹੂੰ
ਉਹਦੇ ਬਾਅਦ ਮੈਂ ਮਿਲੋ ਆਫਿਸ ਹੈ, ਉਹ ਥੱਲੇ ਚਲੇ ਗਏ, ਥੱਲੇ ਆਪਣਾ ਹੱਥ ਉੱਤੇ ਮਿਲਾਇਆ, ਚੰਗੀ ਤਰ੍ਹਾਂ ਆਪਣਾ ਗੱਲਬਾਤ ਕਰਦੇ ਉੱਪਰ ਆ ਗਏ ਨੇ।
ਹੂੰ ਹੂੰ ਹੂੰ
ਉਦੋਂ ਇਹਨੂੰ ਮਾਰ ਰਹੇ ਸੀ ਬੜੇ ਬੁਰੀ ਤਰ੍ਹਾਂ, ਇਹ ਕਹਿ ਰਹੇ ਸੀ ਮੈਨੂੰ ਬਚਾਓ ਬਚਾਓ।
ਉਹਦੇ ਬਾਅਦ ਮੈਂ ਉੱਧਰ ਖੜ੍ਹਾ ਸੀ ਮੋੜ 'ਤੇ ਆਪਣੀ ਗੱਡੀ ਕੋਲੇ, ਤੇ ਉਹਨੂੰ ਖਿੱਚ ਕੇ ਲੈ ਜਾ ਰਹੇ ਸੀ ਮੁੰਡੇ ਨੂੰ।
ਹੂੰ
ਇਹ ਆਪਣਾ ਬਾਹਰ ਗਏ, ਉਹ ਲੈ ਕੇ ਨਿਕਲ ਗਏ ਉਹਨੂੰ।
ਹੂੰ ਕੋਈ ਕੋਈ ਗੱਲਬਾਤ ਕੋਈ ਕਰ ਰਹੇ ਸੀ ਆਪਸ ਦੇ ਵਿੱਚ, ਕੁਝ ਕਹਿ ਰਹੇ ਸੀ ਗੁਰਪਿਆਰ, ਕੁਝ ਸੁਣਿਆ?
ਮੁੰਡਾ ਕਹਿ ਰਿਹਾ ਸੀ ਬਚਾਓ ਬਚਾਓ ਬਚਾਓ।
ਤੇ ਕਾਫੀ ਲੋਕ ਖੜੇ ਸੀ ਲੇਕਿਨ ਕੋਈ ਬਚਾਉਣ ਵਾਸਤੇ ਨਹੀਂ ਆਇਆ ਸੀਗਾ। ਫਿਰ ਉਹਨਾਂ ਨੂੰ ਪਕੜ ਕੇ ਤਾਂ ਲੈ ਗਏ ਗੱਡੀ, ਦੋ ਅੱਗੇ ਬੈਠੇ ਹੋਏ ਸੀਗੇ ਤੇ ਤੇ ਦੋ ਬੰਦੇ ਪਿੱਛੇ ਸੀ, ਉਹਨਾਂ ਨੂੰ ਵਿਚਕਾਰ ਬਿਠਾ ਲਿਆ ਸੀਗਾ ਤੇ ਫਿਰ ਗੱਡੀ ਲੈ ਕੇ ਭੱਜ ਗਏ ਸੀ।
ਗੱਲਬਾਤ ਮਾਰ ਕਟਾਈ ਦੇ ਦੌਰਾਨ ਕੋਈ ਕੁਝ ਕਹਿ ਰਹੇ ਸੀ, ਕੋਈ ਬੋਲ ਰਹੇ ਸੀ ਜਾਂ ਉਹ ਮੁੰਡਾ ਕੁਝ ਕਹਿ ਰਿਹਾ ਸੀ ਗੁਰਪਿਆਰ?
ਨਹੀਂ, ਉਦੋਂ ਕੁਝ ਨਹੀਂ ਕਹਿ ਰਹੇ ਸੀ। ਅਸੀਂ ਜਦੋਂ ਭੱਜ ਕੇ ਗਏ, ਚੀਕਾਂ ਦੀ ਆਵਾਜ਼ ਸੁਣੀ, ਘਰੋਂ ਭੱਜ ਕੇ ਗਏ ਤੇ ਉਦੋਂ ਉਹ ਲੜਕੇ ਦੇ ਵਾਲ ਖਿਲਰੇ ਹੋਏ ਸੀ, ਪੱਗ ਨੀਚੇ ਗਿਰੀ ਹੋਈ ਸੀ ਤੇ ਮਾਰ ਰਹੇ ਸੀ।
ਕੋਈ ਕਿਸੇ ਤਰੀਕੇ ਦੀ ਕੋਈ ਕਾਲ ਆਈ ਹੈ ਉਹਨਾਂ ਜਿਨ੍ਹਾਂ ਨੇ ਅਗਵਾ ਕੀਤਾ ਉਹਨਾਂ ਦੀ ਜਾਂ ਗੁਰਪਿਆਰ ਦੇ ਨਾਲ ਕੋਈ ਸੰਪਰਕ ਨਹੀਂ ਅਜੇ ਤੱਕ?
ਨਹੀਂ ਨਹੀਂ ਨਹੀਂ, ਉਹਦਾ ਫੋਨ ਸਵਿਚ ਆਫ ਹੈ।
ਸਾਨੂੰ ਬਾਹਰੋਂ ਆਵਾਜ਼ਾਂ ਆਈਆਂ ਤਾਂ ਸਾਰੇ ਬਾਹਰ ਨੂੰ ਭੱਜੇ, ਤਾਂ ਇੰਨੇ ਦੇ ਵਿੱਚ ਦੋ ਨਿਹੰਗ ਸਿੰਘ ਜਿਹੜੇ ਹਰਿਆਣੇ ਨੰਬਰ ਗੱਡੀ ਦੇ ਵਿੱਚ ਸੀਗੇ, ਉਹਨੂੰ ਕਿਡਨੈਪ ਕਰਕੇ ਤੇ ਵਿੱਚ ਹੀ ਉਹਨੂੰ ਪਾ ਕੇ ਤੇ ਜਿਹੜਾ ਲੈ ਗਏ ਨੇ ਨਾਲ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਚੰਡੀਗੜ੍ਹ ਦੇ ਨਿਆ ਗਾਉਂ ਸਥਿਤ Canada based Hamdard media group ਦੇ ਇੱਕ ਪੱਤਰਕਾਰ ਨੂੰ ਕੁਝ ਦੇਰ ਪਹਿਲਾਂ ਦੋ ਸ਼ਖਸ ਦਫ਼ਤਰ ਦੇ ਵਿੱਚੋਂ ਬੜੀ ਸੁਲ੍ਹਾ ਸਫਾਈ ਦੇ ਨਾਲ ਬਾਹਰ ਲੈ ਕੇ ਜਾਂਦੇ ਨੇ ਤੇ ਉੱਥੋਂ ਬਾਅਦ ਉਹਦੇ ਨਾਲ ਮਾਰ ਕੁਟਾਈ ਦੀ ਖਬਰ ਆਉਂਦੀ ਆ ਤੇ ਨਾਲ ਦੀ ਨਾਲ ਕਿਹਾ ਗਿਆ ਕਿ ਉਸ ਨੂੰ ਅਗਵਾ ਵੀ ਕਰ ਲਿਆ ਗਿਆ। ਮੈਂ ਇਸ ਸਮੇਂ ਨਿਆ ਗਾਉਂ ਸਥਿਤ ਹਮਦਰਦ ਟੀਵੀ ਦੇ ਉਸੇ ਦਫ਼ਤਰ ਦੇ ਵਿੱਚ ਮੌਜੂਦ ਆ ਜਿੱਥੇ ਸਾਰੀ ਘਟਨਾ ਵਾਪਰੀ ਹੈ। ਪੂਰਾ ਸਟਾਫ ਇੱਥੇ ਮੌਜੂਦ ਆ। ਰਾ- ਲਗਭਗ ਅ, ਦਿਨ ਦੀ ਇੱਕ ਸ਼ਿਫਟ ਚੱਲਦੀ ਹੈ, ਉਸ ਤੋਂ ਬਾਅਦ ਸ਼ਾਮ ਦੀ ਸ਼ਿਫਟ ਇਸ ਦਫ਼ਤਰ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ। ਤਾਂ ਗੁਰਪਿਆਰ ਸਿੰਘ, ਜਿਸ ਨੌਜਵਾਨ ਨੂੰ ਅ, ਅ, ਅਗਵਾ ਕੀਤਾ ਗਿਆ, ਉਹ ਵੀ ਇਸੇ ਦਫ਼ਤਰ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਹੈ। ਔਰ ਮੈਂ ਥੋੜ੍ਹਾ ਜਿਹਾ ਤੁਹਾਨੂੰ ਦਫ਼ਤਰ ਦਾ ਅ, ਅ, ਇੱਕ ਜਿਹੜਾ ਸੀਨ ਹੈ ਉਹ ਸਮਝਾਉਣ ਦੀ ਕੋਸ਼ਿਸ਼ ਕਰਦਾ। ਇਹ ਅ, ਇੱਕ ਅ, ਨਿਆ ਗਾਉਂ ਦੇ ਵਿੱਚ ਸਥਿਤ ਦਫ਼ਤਰ ਹੈ ਔਰ ਕੈਨੇਡਾ ਬੇਸਡ ਇਹ ਚੈਨਲ ਹੈ। ਔਰ ਇੱਥੋਂ ਜਦੋਂ ਆਪਾਂ ਪੌੜੀਆਂ ਉਤਰਦੇ ਹਾਂ ਤਾਂ ਅ, ਬਿਲਕੁਲ ਬੇਸਮੈਂਟ ਦੇ ਵਿੱਚ ਪੂਰਾ ਦਫ਼ਤਰ ਬਣਾਇਆ ਗਿਆ ਹੈ ਔਰ ਬੜੀ ਸਿਕਿਉਰ ਜਗ੍ਹਾ ਹੈਗੀ ਹੈ। ਕੋਈ ਇਦਾਂ ਦਾ ਇੱਥੇ ਕਿਸੇ ਵੀ ਅੱਜ ਤੱਕ ਕੋਈ ਵੀ ਘਟਨਾ ਨਹੀਂ ਵਾਪਰੀ, ਪਰ ਅੱਜ ਜੋ ਕੁਝ ਇੱਥੇ ਵਾਪਰਿਆ ਉਹਦੇ ਨਾਲ ਇੱਕ ਪਾਸੇ ਸਹਿਮ ਹੈ, ਪਰ ਸਿੱਧੇ ਤੌਰ ਦੇ ਉੱਤੇ ਪ੍ਰਸ਼ਾਸਨ ਦੇ ਉੱਤੇ ਵੀ ਵੱਡੇ ਸਵਾਲ ਨੇ। ਇੱਥੋਂ ਹਮਦਰਦ ਟੀਵੀ ਦੇ ਆਫਿਸ ਦੀ ਅ, ਜਿਹੜੀ ਹੈ ਅ, ਤੁਸੀਂ ਦੇਖ ਸਕਦੇ ਹੋ ਐਂਟਰੈਂਸ ਹੈ, ਇੱਕ ਪਾਸੇ ਰਿਸੈਪਸ਼ਨ ਹੈ ਔਰ ਇੱਧਰ ਸਾਰਾ ਅ, ਜਿਹੜੇ ਅਦਾਰੇ ਦੇ ਅ, ਜਿੰਨੇ ਇੰਪਲੋਈ ਨੇ, ਜਿੰਨੇ ਕਰਮਚਾਰੀ ਨੇ, ਉਹ ਸਾਰੇ ਇੱਥੇ ਕੰਮ ਕਰਦੇ ਨੇ। ਤਾਂ ਦੇਖੋ, ਤੁਸੀਂ ਇਸ ਦਫ਼ਤਰ ਤੋਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਸੈਟਅਪ ਜਿਹੜਾ ਬਿਲਕੁਲ ਅੰਦਰੋਂ ਅੰਦਰ ਬਣਾਇਆ ਹੁੰਦਾ ਹੈ। ਔਰ ਇਹ ਉਹ ਕਮਰਾ ਸੀਗਾ, ਇਹ ਉਹ ਨਿਊਜ਼ ਰੂਮ ਸੀਗਾ ਜਿੱਥੋਂ ਜਿੱਥੇ ਐਡੀਟਰਸ, ਐਂਕਰਸ ਆਪਣਾ ਕੰਮਕਾਰ ਸਾਰਾ ਕਰਦੇ ਨੇ। ਔਰ ਇੱਥੋਂ ਹੀ ਉਸ ਨੌਜਵਾਨ ਨੂੰ ਪਹਿਲਾਂ ਤੁਸੀਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਦੇਖ ਰਹੇ ਹੋਵੋਗੇ ਕਿ ਉਸ ਨੌਜਵਾਨ ਨੂੰ ਬੜੇ ਪਿਆਰ ਦੇ ਨਾਲ ਪਹਿਲਾਂ ਆ ਕੇ ਹੱਥ ਮਿਲਾਇਆ ਜਾਂਦਾ ਹੈ। ਤਸਵੀਰਾਂ ਤੁਸੀਂ ਨਾਲ ਦੀ ਨਾਲ ਵੀ ਦੇਖ ਰਹੇ ਹੋਵੋਗੇ। ਔਰ ਉਹ ਨੌਜਵਾਨ ਗੁਰਪਿਆਰ ਸਿੰਘ ਵੀ ਉਹਨਾਂ ਦੋ ਸ਼ਖਸ ਦੇ ਨਾਲ ਹੱਥ ਮਿਲਾਉਂਦਾ। ਇਹ ਗੁਰਪਿਆਰ ਸਿੰਘ ਦਾ ਪੀਸੀ ਸੀਗਾ, ਇਸੇ ਹੀ ਪੀਸੀ ਦੇ ਉੱਤੇ ਗੁਰਪਿਆਰ ਸਿੰਘ ਕੰਮ ਕੰਮ ਕਰਦੇ ਹੁੰਦੇ ਨੇ। ਔਰ ਜਦੋਂ ਆ ਕੇ ਇੱਥੋਂ ਹੱਥ ਮਿਲਾਇਆ ਜਾਂਦਾ, ਨਾਲ ਦੀ ਕੁਰਸੀ ਦੇ ਉੱਤੇ ਇੱਕ ਹੋਰ EMPLOYEE ਇਸੇ ਹੀ ਦਫ਼ਤਰ ਦੇ ਸੀਨੀਅਰ ਪੱਤਰਕਾਰ ਨੇ, ਉਹ ਕੰਮ ਕਰ ਰਹੇ ਹੁੰਦੇ ਨੇ। ਤਾਂ ਇੱਥੇ ਕੋਈ ਵੀ ਗੱਲਬਾਤ ਨਹੀਂ ਕੀਤੀ ਜਾਂਦੀ, ਇੱਥੋਂ ਬੜੇ ਪਿਆਰ ਦੇ ਨਾਲ ਉਸ ਨੌਜਵਾਨ ਨੂੰ ਬਾਹਰ ਲਿਜਾਇਆ ਜਾਂਦਾ। ਤਾਂ ਦਫ਼ਤਰ ਦੇ EMPLOYEE ਵੀ ਸਾਡੇ ਨਾਲ ਆ। ਵੀਰੇ, ਕੋਈ ਕਿਸ ਤਰੀਕੇ ਦੀ ਗੱਲਬਾਤ ਉਹਨਾਂ ਦੀ ਹੋਈ ਜਦੋਂ ਉਹਨਾਂ ਨੇ ਐਂਟਰ ਕੀਤਾ ਕਿ ਕਿਵੇਂ, ਕਿਸ ਕਿਸ ਤੋਂ ਪੁੱਛ ਕੇ ਇੱਥੇ ਤੱਕ ਪਹੁੰਚੇ?
ਸਾਡਾ ਇੱਕ ਪ੍ਰੋਗਰਾਮ ਚੱਲਦਾ ਹੈ ਇੰਡੀਆ ਦੇ ਸਮੇਂ ਮੁਤਾਬਕ ਸਾਢੇ ਸੱਤ ਵਜੇ ਤੇ ਕੈਨੇਡਾ ਦੇ ਸਮੇਂ ਮੁਤਾਬਕ ਸਵੇਰ ਦੇ ਅੱਠ ਵਜੇ, ਤੇ ਅਸੀਂ ਉਹਦੀ ਤਿਆਰੀ ਕਰ ਰਹੇ ਸੀਗੇ ਤੇ ਪੰਜ ਵਜੇ ਦਾ ਸਮਾਂ ਹੁੰਦਾ ਤੇ ਜਿਹੜੇ ਦੁਪਹਿਰ ਵਾਲੀ ਸ਼ਿਫਟ ਦੇ ਵਿੱਚ ਆਏ ਹੁੰਦੇ ਨੇ, ਸਾਡੇ ਇੱਕ ਦੋ ਸ਼ਿਫਟਾਂ ਚੱਲਦੀਆਂ ਨੇ, ਇੱਕ ਸਵੇਰੇ ਪੰਜ ਵਜੇ, ਉਸ ਤੋਂ ਬਾਅਦ ਇੱਕ ਸੈਕਿੰਡ ਹਾਫ ਦੀ ਹੁੰਦੀ ਹੈ ਇੱਕ ਵਜੇ। ਤੇ ਇੱਕ ਵਜੇ ਵਾਲਾ ਸਟਾਫ ਜਿਹੜਾ ਹੈ ਉਹ ਲੰਚ ਬ੍ਰੇਕ ਦੇ ਲਈ ਚਲਾ ਜਾਂਦਾ ਹੈ ਤੇ ਗੁਰਪਿਆਰ ਵੀ ਜਿਹੜਾ ਹੈ ਉਹ ਦਸ ਵਜੇ ਵਾਲੀ ਸ਼ਿਫਟ ਦੇ ਵਿੱਚ, ਜਨਰਲ ਸ਼ਿਫਟ ਦੇ ਵਿੱਚ ਹੁੰਦਾ ਹੈ। ਤੇ ਗੁਰਪਿਆਰ ਦੋ ਤਿੰਨ ਵਜੇ ਲੰਚ ਕਰਕੇ ਆਪਣਾ ਆ ਗਿਆ ਸੀਗਾ ਤੇ ਗੁਰਪਿਆਰ ਇੱਥੇ ਬੈਠ ਕੇ ਕੰਮ ਕਰਦਾ ਹੈ ਤੇ ਨਿਹੰਗ ਸਿੰਘ ਬਾਣੇ ਦੇ ਵਿੱਚ ਨੌਜਵਾਨ ਆਉਂਦੇ ਨੇ ਜਿਹੜੇ ਸਾਡੇ ਡਰਾਈਵਰ ਤੋਂ ਬਾਹਰ, ਜਿਹੜੇ ਤੁਸੀਂ ਦੇਖਿਆ ਹੋਵੇਗਾ ਐਂਟਰੀ ਦੇ ਉੱਤੇ ਸਾਹਮਣੇ ਇੱਕ ਕਮਰਾ ਬਣਿਆ, ਉਹ ਸਾਡੇ ਡਰਾਈਵਰ ਦਾ, ਕੁੱਕ ਦਾ, ਸਾਰਿਆਂ ਦਾ ਉਹ ਕਮਰਾ ਹੈ, ਸੇਫ ਰੂਮ ਹੈ ਸਾਡਾ, ਜਿੱਥੇ ਮਤਲਬ ਸਾਰੇ ਰਹਿ ਸਕਦੇ ਨੇ ਰਾਤ ਨੂੰ ਜੇ ਕੋਈ ਲੇਟ ਹੁੰਦਾ। ਤਾਂ ਉੱਥੇ ਜਾ ਕੇ ਉਹ ਪੁੱਛਦੇ ਨੇ ਕਿ ਸਾਡਾ ਇੱਕ ਭਰਾ ਹੈ, ਘਰੋਂ ਲੜ ਕੇ ਆਇਆ ਹੋਇਆ, ਰੁੱਸਿਆ ਹੋਇਆ ਹੈ ਸਾਡੇ ਨਾਲ ਤੇ ਉੱਥੇ ਸਾਡੇ ਜੌਬ ਕਰਦਾ ਹੈ, ਅਸੀਂ ਉਹਨੂੰ ਮਿਲਣਾ, ਸਾਨੂੰ ਮਿਲਵਾ ਦਿਓ, ਤੇ ਕਿੱਥੇ ਹੋਏਗਾ ਉਹ? ਤੇ ਸਾਡਾ ਡਰਾਈਵਰ ਕਹਿੰਦਾ ਨੀਚੇ ਹੈ, ਵੀ ਅਸੀਂ ਬੁਲਾ ਕੇ ਲੈ ਕੇ ਆਉਂਦੇ ਹਾਂ। ਤੇ ਹਜੇ ਸਾਡਾ ਡਰਾਈਵਰ ਉਹ ਬੁਲਾਉਣ ਦੀ ਸੋਚ ਹੀ ਰਿਹਾ ਹੁੰਦਾ ਕਿ ਨੌਜਵਾਨ ਜਿਹੜੇ ਨੇ ਨਿਹੰਗ ਸਿੰਘ ਬਾਣੇ ਦੇ ਵਿੱਚ ਉਹ ਪਹਿਲਾਂ ਨੀਚੇ ਆਉਂਦੇ ਨੇ। ਤੁਸੀਂ ਤਸਵੀਰਾਂ 'ਚ ਵੀ ਦੇਖਿਆ ਹੋਵੇਗਾ ਕਿ ਇੱਥੇ ਸਾਡੇ ਸੀਨੀਅਰ ਜਿਹੜੇ ਜਰਨਲਿਸਟ ਨੇ, ਜਿਹੜੇ ਇੰਟਰਨੈਸ਼ਨਲ ਬੁਲੇਟਿਨ ਸਾਂਭਦੇ ਨੇ, ਉਹ ਇੱਥੇ ਬੈਠੇ ਹੁੰਦੇ ਨੇ ਤੇ ਉਹ ਨੌਜਵਾਨ ਆ ਕੇ ਉਹਦੇ ਨਾਲ ਪਹਿਲਾਂ ਹੱਥ ਮਿਲਾਉਂਦੇ ਨੇ। ਹੱਥ ਮਿਲਾਉਣ ਤੋਂ ਬਾਅਦ ਉਹਨੂੰ ਬੜੇ ਪਿਆਰ ਨਾਲ ਕਹਿੰਦੇ ਨੇ ਕਿ ਆ ਜਾ ਬਾਹਰ ਆ ਕੇ ਗੱਲ ਕਰੀਏ। ਤੇ ਇੱਥੋਂ ਜਿੱਦੀ ਪੌੜੀਆਂ ਦੇ ਉੱਤੋਂ ਤੁਸੀਂ ਦੇਖਿਆ ਹੋਵੇਗਾ ਜਿੱਥੇ ਲਾਲ ਬੋਰਡ ਲਿਖਿਆ ਆਫਿਸ ਦਾ, ਉਸ ਤੋਂ ਬਾਅਦ ਉਹਨੂੰ ਕੁੱਟਦੇ ਹੋਏ ਬਾਹਰ ਲੈ ਕੇ ਜਾਂਦੇ ਨੇ, ਬਾਹਰ ਜਾ ਕੇ ਕੁੱਟਦੇ ਨੇ, ਕਿਉਂਕਿ ਅਸੀਂ ਬੇਸਮੈਂਟ ਦੇ ਅੰਦਰ ਆ, ਸਾਡੇ ਤੱਕ ਆਵਾਜ਼ ਜਿਹੜੀ ਆ ਪ੍ਰੋਪਰ ਨਹੀਂ ਪਹੁੰਚ ਪਾਉਂਦੀ। ਪਰ ਉਸ ਵੇਲੇ ਜਿਹੜਾ ਸਾਡਾ ਸਟਾਫ ਕੋਈ ਰੋਟੀ ਖਾਣ ਬਾਹਰ ਗਿਆ ਸੀਗਾ ਜਾਂ ਕੋਈ ਕਿਚਨ 'ਚ ਰੋਟੀ ਖਾ ਰਿਹਾ ਸੀਗਾ ਜਾਂ ਕੋਈ ਡਾਈਨਿੰਗ ਵਾਲੇ ਸਾਈਡ ਤੇ ਰੋਟੀ ਖਾ ਰਿਹਾ ਸੀ, ਕਈ ਲੰਚ ਟਾਈਮ ਦੇ ਵਿੱਚ ਰੈਸਟ ਵੀ ਕਰ ਰਹੇ ਹੁੰਦੇ ਨੇ ਉੱਪਰ ਕਮਰੇ ਦੇ ਵਿੱਚ। ਤਾਂ ਜਦੋਂ ਸਾਨੂੰ ਬਾਹਰੋਂ ਆਵਾਜ਼ਾਂ ਆਈਆਂ ਤਾਂ ਸਾਰੇ ਬਾਹਰ ਨੂੰ ਭੱਜੇ, ਤਾਂ ਇੰਨੇ ਦੇ ਵਿੱਚ ਦੋ ਨਿਹੰਗ ਸਿੰਘ ਜਿਹੜੇ ਹਰਿਆਣੇ ਨੰਬਰ ਗੱਡੀ ਦੇ ਵਿੱਚ ਸੀਗੇ ਉਹਨੂੰ ਕਿਡਨੈਪ ਕਰਕੇ ਤੇ ਵਿੱਚ ਹੀ ਉਹਨੂੰ ਪਾ ਕੇ ਤੇ ਜਿਹੜਾ ਲੈ ਗਏ ਨੇ ਨਾਲ। ਤਾਂ ਉਸ ਤੋਂ ਬਾਅਦ ਫਿਰ ਤੁਰੰਤ ਅਸੀਂ ਜਿਹੜੀ ਆ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਆਇਆ ਜਾਵੇ, ਤਾਂ ਪ੍ਰਸ਼ਾਸਨ ਨੇ ਬਹੁਤ ਸਾਥ ਦੇ ਰਿਹਾ, ਪ੍ਰਸ਼ਾਸਨ ਵੀ ਪ੍ਰਸ਼ਾਸਨ ਆਇਆ।
ਅਜੇ ਤੱਕ ਕੋਈ ਕੋਈ ਕਾਲ ਕੂਲ ਕੁਛ ਹੋਇਆ ਟਰੇਸ, ਕੋਈ ਲੋਕੇਸ਼ਨ ਫੋਨਾਂ ਦੀ ਕੋਈ?
ਜੀ ਬਿਲਕੁਲ, ਜਿਹੜੇ ਨਿਹੰਗ ਸਿੰਘ ਨੇ ਉਹ ਆਇਡੈਂਟੀਫਾਈ ਹੋ ਗਏ ਨੇ। ਤੁਸੀਂ ਸਾਨੂੰ ਥੋੜ੍ਹਾ ਜਿਹਾ ਸਮਾਂ ਦਿਓ, ਪੁਲਿਸ ਹੀ ਜਿਹੜਾ ਇਸ ਬਾਰੇ ਕਲੀਅਰ ਕਰ ਦੇਗੀ ਪੁਲਿਸ, ਕਿਉਂਕਿ ਹਜੇ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ। ਹਜੇ ਸਾਡੀ ਵੀ ਪ੍ਰਾਇੋਰਟੀ ਇਹ ਹੈ ਕਿ ਜਿਹੜਾ ਸਾਡਾ EMPLOYEE ਹੈ, ਜਿਹੜਾ ਸਾਡਾ ਕਲੀਗ ਹੈ, ਉਹ ਸਾਨੂੰ ਸੇਫ ਹੈਂਡਡ ਜਿਹੜਾ ਆ ਸਾਡੇ ਤੱਕ ਮਿਲ ਜੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜੇ ਸਾਨੂੰ ਲੱਗੇਗਾ ਕੋਈ ਬਹੁਤ ਇੰਪੋਰਟੈਂਟ ਚੀਜ਼ ਹੈ, ਪ੍ਰਸ਼ਾਸਨ ਕਲੀਅਰ ਕਰੇਗਾ, ਤਾਂ ਉਸ ਤੋਂ ਬਾਅਦ ਜ਼ਰੂਰ ਅਸੀਂ ਵਿਚਾਰ ਕਰ ਰਹੇ ਹਾਂ ਕਿ ਇੱਕ ਅਸੀਂ ਮੀਡੀਆ ਦੇ ਨਾਲ ਸਾਰੀ ਘਟਨਾ ਜਿਹੜੀ ਹੈ ਉਹ ਆ ਕੇ ਸਥਿਤੀ ਜਿਹੜੀ ਹੈ ਉਹ ਸਪਸ਼ਟ ਕਰੀਏ ਕਿ ਹੋਇਆ ਕਿਉਂ ਹੈ ਤੇ ਕੀ ਹੋਇਆ ਹੈ।
ਹੂੰ ਹੂੰ ਬਿਲਕੁਲ ਬਿਲਕੁਲ, ਇਹ ਵੱਡੇ ਵੱਡੇ ਸਵਾਲ ਨੇ ਕਿ ਆਖਰ ਇਹ ਸਾਰੀ ਘਟਨਾ ਵਾਪਰੀ ਕਿਉਂ, ਕਿਉਂ ਇੱਕ ਨੌਜਵਾਨ ਨੂੰ ਜਿਹੜਾ ਕੰਮ ਕਰ ਰਿਹਾ ਸੀਗਾ ਉਸ ਦੇ ਪਿੱਛੇ ਦਾ ਕਾਰਨ ਕੀ ਹੋ ਸਕਦਾ ਹੈ। ਤਾਂ ਪੁਲਿਸ ਦੀ ਜਾਂਚ ਚੱਲ ਰਹੀ ਹੈ ਲਗਾਤਾਰ। ਪੁਲਿਸ ਜਿਹੜੀ ਹੈ, ਪ੍ਰਸ਼ਾਸਨ ਤੁਰੰਤ ਮੌਕੇ ਦੇ ਉੱਤੇ ਪਹੁੰਚਦਾ ਹੈ ਔਰ ਪਹੁੰਚਣ ਤੋਂ ਬਾਅਦ ਜਿਹੜੀ ਕਾਰਵਾਈ ਹੈ ਉਹ ਉਸੇ ਵਕਤ ਸ਼ੁਰੂ ਕਰ ਦਿੱਤੀ ਜਾਂਦੀ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਇਹ ਜਿਹੜਾ ਪੂਰਾ ਦਫ਼ਤਰ ਹੈ ਬੇਸਮੈਂਟ ਦੇ ਵਿੱਚ ਹੈਗਾ ਔਰ ਬੜੇ ਤਰੀਕੇ ਦੇ ਨਾਲ ਮੈਨੇਜ ਜਿਹੜਾ ਉਹ ਇੱਥੇ ਕੀਤਾ ਜਾਂਦਾ ਹੈ। ਹਰ ਇੱਕ EMPLOYEE ਜਿਹੜਾ ਬਿਲਕੁਲ ਪਰਿਵਾਰ ਦੇ ਵਾਂਗ ਇੱਥੇ ਰਹਿੰਦਾ ਹੈ। ਪਰ ਉਸ ਜਿਹੜੀ ਅੱਜ ਘਟਨਾ ਵਾਪਰੀ ਹੈ ਉਹਦੇ ਨਾਲ ਥੋੜਾ ਇੱਕ ਜਿਹੜਾ ਸਾਰਾ ਜਿਹੜੀ ਘਟਨਾ ਉਹ ਵਾਪਰ ਜਾਂਦੀ ਹੈ। ਤਾਂ ਚਸ਼ਮਦੀਦ ਵੀ ਇੱਥੇ ਸਾਡੇ ਨਾਲ ਹੈਗੇ ਨੇ। ਕੀ ਦੇਖਿਆ ਤੁਸੀਂ ਇੱਥੇ ਜਦੋਂ ਇਹ ਸਾਰੀ ਘਟਨਾ ਵਾਪਰੀ, ਕੀ ਕੀ ਹੋ ਰਿਹਾ ਸੀਗਾ ਉਦੋਂ?
ਉਦੋਂ ਇਹਨੂੰ ਮਾਰ ਰਹੇ ਸੀ ਬੜੇ ਬੁਰੀ ਤਰ੍ਹਾਂ, ਇਹ ਕਹਿ ਰਹੇ ਸੀ ਮੈਨੂੰ ਬਚਾਓ ਬਚਾਓ, ਤੇ ਕਾਫੀ ਲੋਕ ਖੜੇ ਸੀ ਲੇਕਿਨ ਕੋਈ ਬਚਾਉਣ ਵਾਸਤੇ ਨਹੀਂ ਆਇਆ ਸੀਗਾ। ਫਿਰ ਉਹਨਾਂ ਨੂੰ ਪਕੜ ਕੇ ਤਾਂ ਲੈ ਗਏ ਗੱਡੀ 'ਚ, ਦੋ ਅੱਗੇ ਬੈਠੇ ਹੋਏ ਸੀਗੇ ਤੇ ਤੇ ਦੋ ਬੰਦੇ ਪਿੱਛੇ ਸੀ, ਉਹਨਾਂ ਨੂੰ ਵਿਚਕਾਰ ਬਿਠਾ ਲਿਆ ਸੀਗਾ ਤੇ ਫਿਰ ਗੱਡੀ ਲੈ ਕੇ ਭੱਜ ਗਏ ਸੀ। ਹਰਿਆਣੇ ਦੀ ਗੱਡੀ ਸੀ, ਉਹਦੇ ਸੱਤ ਜ਼ੀਰੋ ਐਫ ਪਿੱਛੇ ਸੀਗਾ।
ਅੱਛਾ ਅੱਛਾ, ਕੋਈ ਕੋਈ ਗੱਲਬਾਤ ਮਾਰ ਕਟਾਈ ਦੇ ਦੌਰਾਨ ਕੋਈ ਕੁਝ ਕਹਿ ਰਹੇ ਸੀ, ਕੋਈ ਬੋਲ ਰਹੇ ਸੀ ਜਾਂ ਉਹ ਮੁੰਡਾ ਕੁਝ ਕਹਿ ਰਿਹਾ ਸੀ ਗੁਰਪਿਆਰ?
ਹਾਂਜੀ। ਨਹੀਂ, ਉਦੋਂ ਕੁਝ ਨਹੀਂ ਕਹਿ ਰਹੇ ਸੀ। ਅਸੀਂ ਜਦੋਂ ਭੱਜ ਕੇ ਗਏ, ਚੀਕਾਂ ਦੀ ਆਵਾਜ਼ ਸੁਣੀ, ਘਰੋਂ ਭੱਜ ਕੇ ਗਏ ਤੇ ਉਦੋਂ ਉਹ ਲੜਕੇ ਦੇ ਵਾਲ ਖਿਲਰੇ ਹੋਏ ਸੀ, ਪੱਗ ਨੀਚੇ ਗਿਰੀ ਹੋਈ ਸੀ ਤੇ ਮਾਰ ਰਹੇ ਸੀਗੇ। ਲੋਕ ਸਾਰੇ ਖੜੇ ਸੀ, ਦੇਖ ਰਹੇ ਸੀ, ਲੇਕਿਨ ਛੁਡਾਇਆ ਕਿਸੇ ਨੇ ਨਹੀਂ ਹੈਗਾ।
ਕੋਈ ਗਾਲੀ ਗਲੋਚ ਜਾਂ ਕੋਈ ਇਦਾਂ ਦਾ ਕੋਈ ਗੱਲਬਾਤ ਕਰ ਰਹੇ ਹੋਣ ਵੀ ਤੂੰ ਆਹ ਗਲਤੀ ਕੀਤੀ ਤੈਨੂੰ ਇਸ ਕਰਕੇ ਆਪਾਂ?
ਨਹੀਂ ਨਹੀਂ, ਗਾਲੀ ਗਲੋਚ ਉਹਨੇ ਨਹੀਂ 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 ਨਹੀਂ, ਉਹ ਬਸ ਇਹੀ ਕਹਿ ਰਹੇ ਸੀ ਮੈਨੂੰ ਬਚਾ ਲਓ ਬਚਾ ਲਓ। ਉਹਨੂੰ ਕੁਝ ਨਹੀਂ ਬੋਲਿਆ ਵੀ ਤੂੰ ਇਹ ਗਲਤੀ ਕੀਤੀ ਜਾਂ ਤੂੰ ਗਲਤ ਕੁਝ ਕੀਤਾ, ਨਾ ਇਹ ਗੱਲ ਨਹੀਂ ਕਹੀ ਕੁਝ ਵੀ।
ਹੂੰ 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 ਜਿਸ ਤਰੀਕੇ ਦੇ ਨਾਲ ਸੀਸੀਟੀਵੀ ਹੈਗੀ ਹੈ ਮੈਮ, ਬੜਾ ਪਿਆਰ ਦੇ ਨਾਲ ਬੁਲਾਇਆ, ਲੱਗਦਾ ਹੈ ਕੋਈ ਦੁਸ਼ਮਣੀ, ਕੋਈ ਰੰਜਿਸ਼ ਜਾਂ ਕੋਈ ਵਾਕਫੀਅਤ ਹੋ ਸਕਦੀ ਹੈ?
ਹਾਂਜੀ।
ਕਿਉਂਕਿ ਬੜਾ ਈਜ਼ੀਲੀ ਆ ਕੇ ਸਿੱਧੇ ਉਹਨਾਂ ਨੂੰ ਮਿਲਦੇ ਨੇ, ਨਾਂ ਵੀ ਪਤਾ ਹੈ, ਐਡਰੈਸ ਵੀ ਪਤਾ ਕਿੱਥੇ ਕੰਮ ਕਰ ਰਿਹਾ, ਸੁਭਾਵਿਕ ਤੌਰ ਦੇ ਉੱਤੇ ਵਰਲਡ ਵਾਈਡ ਚੈਨਲ ਚੱਲਦਾ। ਤਾਂ ਤੁਹਾਨੂੰ ਲੱਗਾ ਕੁਛ ਵੀ ਕੋਈ ਉਹਦੀ ਰੰਜਿਸ਼ ਜਾਂ ਕਿਸ ਤਰੀਕੇ ਦਾ ਨੇਚਰ ਹੈਗਾ ਗੁਰਪਿਆਰ ਦਾ?
ਗੁਰਪਿਆਰ ਦਾ ਬਹੁਤ ਅੱਛਾ ਨੇਚਰ ਹੈ। ਸਾਨੂੰ ਇਸ ਤਰ੍ਹਾਂ ਦਾ ਆਫਿਸ ਤੋਂ ਲੈ ਕੇ ਸਾਨੂੰ ਉਹਦੇ ਬਾਰੇ ਕੋਈ ਵੀ ਸਾਨੂੰ ਇਹ ਨਹੀਂ ਹੈ ਕਿ ਲੜਕਾ ਬੜਾ ਨੇਕ ਲੜਕਾ, ਬਹੁਤ ਅੱਛਾ ਲੜਕਾ। ਔਰ ਉਹਦੀ ਜੇ ਕੋਈ ਪਿੱਛੇ ਪਿੰਡ 'ਚ ਕੋਈ ਗੱਲ ਉਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ, ਪਰ ਆਫਿਸ 'ਚ ਉਹਦਾ ਬਿਹੇਵੀਅਰ ਬਹੁਤ ਅੱਛਾ ਹੈ।
ਅਜੇ ਤੱਕ ਕੋਈ ਕਿਸੇ ਤਰੀਕੇ ਦੀ ਕੋਈ ਕਾਲ ਆਈ ਹੈ ਉਹਨਾਂ ਜਿਨ੍ਹਾਂ ਨੇ ਅਗਵਾ ਕੀਤਾ ਉਹਨਾਂ ਦੀ ਜਾਂ ਗੁਰਪਿਆਰ ਦੇ ਨਾਲ ਕੋਈ ਸੰਪਰਕ ਨਹੀਂ ਅਜੇ ਤੱਕ?
ਨਹੀਂ ਨਹੀਂ ਨਹੀਂ, ਉਹਦਾ ਫੋਨ ਸਵਿਚ ਆਫ ਹੈ।
ਅੱਛਾ, ਉਹ ਇਸੇ ਘਟਨਾ ਦੇ ਦੌਰਾਨ ਜਦੋਂ ਲੈ ਗਏ ਫੋਨ ਬੰਦ ਹੋ ਗਿਆ।
ਹਾਂ, ਉਹਦਾ ਫੋਨ ਸਵਿਚ ਹਾਂ, ਫੋਨ ਉਹਦਾ ਬੰਦ ਹੋ ਗਿਆ।
ਤਾਂ ਬਿਲਕੁਲ ਇੱਥੇ ਮੁਕੇਸ਼ ਜੀ ਨੇ, ਉਹ ਵੀ ਇੱਥੇ ਮੌਕੇ ਤੇ ਸੀ ਜਿਨ੍ਹਾਂ ਨੇ ਸਾਰਾ ਕੁਝ ਦੇਖਿਆ। ਮੁਕੇਸ਼ ਜੀ, ਤੁਹਾਨੂੰ ਆ ਕੇ ਮਿਲਦੇ ਨੇ ਪਹਿਲਾਂ, ਕਿੰਨੇ ਜਾਣੇ ਗੱਡੀ ਤੋਂ ਉਤਰੇ ਫਿਰ ਤੁਹਾਨੂੰ ਆ ਕੇ ਮਿਲਦੇ ਨੇ?
ਮੈਂ ਬਾਹਰ ਖੜ੍ਹਾ ਸੀ ਮੇਨ ਗੇਟ 'ਤੇ ਅਤੇ ਉੱਥੇ ਨਿਹੰਗ ਸਿੰਘ ਬੈਠੇ ਜੀ।
ਹੂੰ ਹੂੰ
ਕਹਿੰਦਾ ਗੁਰਪਿਆਰ ਸਿੰਘ ਨੂੰ ਮਿਲਣਾ ਹੈ, ਉਹ ਸਾਡਾ ਭਰਾ ਹੈ, ਉਹ ਘਰੋਂ ਲੜ ਕੇ ਆਇਆ ਤੇ ਫੋਨ ਸਾਡਾ ਚੱਕ ਨਹੀਂ ਰਿਹਾ।
ਹੂੰ ਹੂੰ ਅੱਛਾ।
ਤੇ ਉਹਦੇ ਬਾਅਦ ਮੈਂ ਮਿਲੋ ਆਫਿਸ 'ਤੇ।
ਹੂੰ।
ਉਹ ਥੱਲੇ ਚਲੇ ਗਏ।
ਹੂੰ।
ਥੱਲੇ ਆਪਣਾ ਹੱਥ ਉੱਤੇ ਮਿਲਾਇਆ, ਚੰਗੀ ਤਰ੍ਹਾਂ ਆਪਣਾ ਗੱਲਬਾਤ ਕਰਦੇ ਉੱਪਰ ਆ ਗਏ ਨੇ।
ਹੂੰ। ਹੂੰ।
ਉਹਦੇ ਬਾਅਦ ਮੈਂ ਉੱਧਰ ਖੜ੍ਹਿਆ ਸੀ ਮੋੜ 'ਤੇ ਆਪਣੀ ਗੱਡੀ ਕੋਲੇ, ਤੇ ਉਹਨੂੰ ਖਿੱਚ ਕੇ ਲੈ ਜਾ ਰਹੇ ਸੀ ਮੁੰਡੇ ਨੂੰ ਇਹ।
ਹੂੰ। ਅੱਛਾ।
ਤੇ ਮੈਂ ਥੱਲੇ ਆ ਗਿਆ, ਮੈਂ ਕਿਹਾ ਚੱਲ ਆਪਣਾ ਆਫਿਸ 'ਚ ਦੱਸਦਾ, ਜਗ੍ਹਾ ਤੁਹਾਨੂੰ ਦੱਸਦਾ, ਕਿਸੇ ਨੂੰ ਦੱਸਦਾ।
ਹੂੰ। ਹੂੰ।
ਤੇ ਇੰਨੀ ਦੇਰ ਨੂੰ ਜਦੋਂ ਅਸੀਂ ਆਪਣਾ ਬਾਹਰ ਗਏ, ਉਹ ਲੈ ਕੇ ਨਿਕਲ ਗਏ ਉਹਨੂੰ।
ਹੂੰ। ਕੋਈ ਕੋਈ ਗੱਲਬਾਤ ਕੋਈ ਕਰ ਰਹੇ ਸੀ ਆਪਸ ਦੇ ਵਿੱਚ, ਕੁਝ ਕਹਿ ਰਹੇ ਸੀ ਗੁਰਪਿਆਰ ਨੂੰ, ਕੁਝ ਸੁਣਿਆ?
ਮੁੰਡਾ ਕਹਿ ਰਿਹਾ ਸੀ ਬਚਾਓ ਬਚਾਓ ਬਚਾਓ, ਬਸ।
ਅੱਛਾ। ਤਾਂ ਅ, ਇਸੇ ਹੀ ਦਫ਼ਤਰ ਦੀ ਇਹ ਸਾਰੀ ਘਟਨਾ ਹੈ ਜਿੱਥੋਂ ਗੁਰਪਿਆਰ ਸਿੰਘ ਨੂੰ ਕੁਝ ਦੇਰ ਪਹਿਲਾਂ ਅਗਵਾ ਕਰਕੇ ਲੈ ਗਿਆ ਹੈ ਔਰ ਪੁਲਿਸ ਜਿਹੜੀ ਹੈ ਉਹ ਲ- ਲਗਾਤਾਰ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ। ਤਾਂ ਹਾਲਾਂਕਿ ਅਜੇ ਤੱਕ ਕੋਈ ਵੀ ਨਾ ਤਾਂ ਜਿਹੜੇ ਲੋਕ ਗੁਰਪਿਆਰ ਨੂੰ ਲੈ ਗਏ ਉਹਨਾਂ ਦੀ ਕੋਈ ਕਿਸੇ ਤਰੀਕੇ ਦੀ ਕੋਈ ਕਾਲ ਆਈ ਹੈ, ਤੇ ਗੁਰਪਿਆਰ ਉਹਨਾਂ ਦਾ ਫੋਨ ਜਦੋਂ ਇੱਥੋਂ ਇਹ ਸਾਰੀ ਘਟਨਾ ਵਾਪਰਦੀ ਹੈ ਤਾਂ ਤੁਰੰਤ ਉਸ ਤੋਂ ਬਾਅਦ ਸਵਿਚ ਆਫ ਹੋ ਗਿਆ। ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ। ਉਮੀਦ ਹੈ ਕਿ ਬਹੁਤ ਜਲਦ ਗੁਰਪਿਆਰ ਦਾ ਕੋਈ ਥਹੁ ਪਤਾ ਲੱਗੇਗਾ ਔਰ ਉਹ ਸਹੀ ਸਲਾਮਤ ਆਪਣੇ ਪਰਿਵਾ- ਪਰਿਵਾਰ ਦੇ ਕੋਲ ਮਿਲੇਗਾ। ਪਰ ਵੱਡੇ ਸਵਾਲ ਕਿ ਦਿਨ ਦਿਹਾੜੇ ਇਸ ਤਰੀਕੇ ਦੇ ਨਾਲ ਇੱਕ ਦਫ਼ਤਰ ਦੇ ਵਿੱਚ ਆ ਕੇ, ਇੱਕ ਨਿਊਜ਼ ਚੈਨਲ ਦੇ ਦਫ਼ਤਰ ਦੇ ਵਿੱਚ ਆ ਕੇ ਇੱਕ ਨੌਜਵਾਨ ਦੇ ਨਾਲ ਮਾਰ ਕੁਟਾਈ ਤੋਂ ਲੈ ਕੇ ਉਸ ਨੂੰ ਅਗਵਾ ਕਰ ਲਿਆ ਜਾਂਦਾ, ਤਾਂ ਸਿੱਧੇ ਤੌਰ ਦੇ ਉੱਤੇ ਵੱਡੇ ਸਵਾਲ ਕਾਨੂੰਨ ਵਿਵਸਥਾ ਦੇ ਉੱਤੇ ਵੀ ਖੜੇ ਹੁੰਦੇ ਨੇ। ਬਣੇ ਰਹੋ On Punjabi tv ਦੇ ਨਾਲ।